Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਨਾਲ ਦੇ ਨਾਲ ਹੀ ਮਿਲ ਜਾਣਗੇ। ਇਸ ਤੋਂ ਇਲਾਵਾ ਬਹੁਤ ਸਾਰੇ ਵੀਡੀਓਜ਼ ਜਿਹੜੀਆਂ ਹੈਂਡ ਰਿਟਨ ਨੋਟਸ ਦੇ ਨਾਲ ਰਿਲੇਟਡ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਕਾਫੀ ਜ਼ਿਆਦਾ ਇੰਪੋਰਟੈਂਟ ਟੌਪਿਕ ਉਸ ਦੇ ਵਿੱਚ ਅਪਡੇਟ ਕੀਤੇ ਹੋਏ ਨੇ ਤੇ ਉਹਨਾਂ ਨੂੰ ਜ਼ਰੂਰ ਫੋਲੋ ਕਰਿਓ, ਕਿਉਂਕਿ ਲਾਸਟ ਜਿਹੜਾ ਐਗਜ਼ਾਮ ਹੋਇਆ ਸੀ, ਸਾਰੇ ਉਹਨਾਂ ਦੇ ਵਿੱਚੋਂ ਹੀ ਆਇਆ ਸੀ। ਸੋ ਉਹ ਵਾਲੀ ਵੀਡੀਓਜ਼ ਜਿਨ੍ਹਾਂ ਨੇ ਵੀ ਨਹੀਂ ਦੇਖੀਆਂ ਅਜੇ ਤੱਕ, ਜ਼ਰੂਰ ਦੇਖਿਓ। ਤੇ ਅੱਜ ਉਸ ਦੇ ਨਾਲ ਹੀ ਰਿਲੇਟਡ ਇੱਕ ਹੋਰ ਵੀਡੀਓ ਅਪਲੋਡ ਕਰਨ ਜਾ ਰਹੀ ਹਾਂ, ਜਿਸ ਦੇ ਵਿੱਚ ਅੱਜ ਅਸੀਂ ਸਮਕਾਲੀ ਜਿਹੜੇ ਪ੍ਰਵਿਰਤੀਆਂ ਨੇ, ਨਾਲ ਦੇ ਨਾਲ ਜਿਹੜੇ ਲੇਖਕ ਇਸ ਪ੍ਰਵਿਰਤੀਆਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਬਾਰੇ ਅਸੀਂ ਅੱਜ ਪੜਾਂਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਜਿਹੜੀ ਵੀਡੀਓਜ਼ ਦੀ। ਸੋ ਸਭ ਤੋਂ ਪਹਿਲਾਂ ਜਿਹੜਾ ਹੈਗਾ, ਇਸ ਦੇ ਬਾਰੇ ਅਸੀਂ ਥੋੜ੍ਹਾ ਜਿਹਾ ਪੜਾਂਗੇ ਕਿ ਸਮਕਾਲੀ ਜਿਹੜੀਆਂ ਪੰਜਾਬੀ ਸਾਹਿਤ ਦੀਆਂ ਪ੍ਰਵਿਰਤੀਆਂ ਕੀ ਹੁੰਦੀਆਂ। ਪ੍ਰਵਿਰਤੀਆਂ ਤੁਹਾਨੂੰ ਪਤਾ ਹੀ ਹੈ ਕਿ ਹਰ ਇੱਕ ਲੇਖਕ ਕਿਸੇ ਨਾ ਕਿਸੇ ਪ੍ਰਵਿਰਤੀ ਨੂੰ ਨਾਲ ਲੈ ਕੇ ਚੱਲਿਆ ਸੀ, ਕਿਸੇ ਨਾ ਕਿਸੇ ਪ੍ਰਵਿਰਤੀ ਨੂੰ ਉਹਨੇ ਫੋਲੋ ਕੀਤਾ ਸੀ, ਜਿਸ ਦੇ ਨਾਲ ਸੰਬੰਧਿਤ ਉਹਨਾਂ ਨੇ ਲਿਖਿਆ ਸੀ, ਚਾਹੇ ਉਹ ਪ੍ਰਯੋਗਵਾਦ ਹੋਵੇ, ਚਾਹੇ ਉਹ ਪ੍ਰਗਤੀਵਾਦ ਹੋਵੇ, ਚਾਹੇ ਉਹ ਰਹੱਸਵਾਦ ਵਾਲੀ ਹੋਵੇ। ਥੋੜ੍ਹੇ ਜਿਹੇ ਇਸ ਦੇ ਵਿੱਚ ਅਜੇ ਅਪਲੋਡ ਕੀਤੀਆਂ ਨੇ, ਬਾਕੀ ਹੋਰ ਕਰਾਂਗੇ। ਨਾਲ ਦੇ ਨਾਲ ਇਸ ਦੇ ਵਿੱਚ ਥੋੜ੍ਹੀ ਜਿਹੀ ਇਨਫੋਰਮੇਸ਼ਨ ਕੱਢ ਦਿੱਤੀ ਹੋਈ ਹੈ ਕਿ ਹਰ ਇੱਕ ਪ੍ਰਵਿਰਤੀ ਦੇ ਵਿੱਚ ਕੀ ਕੀ ਹੈ। ਬਟ ਬਾਅਦ ਜਦੋਂ ਅਸੀਂ ਕਰਾਂਗੇ, ਉਸ ਦੇ ਵਿੱਚ ਥੋੜ੍ਹੇ ਬਹੁਤੇ ਹੋਰ ਅਸੀਂ ਜਿਹੜਾ ਓਪਨਲੀ ਇਹਨਾਂ ਦੇ ਬਾਰੇ ਪੜਾਂਗੇ। ਸਭ ਤੋਂ ਪਹਿਲਾਂ ਜਿਹੜਾ ਹੈਗਾ ਵਾ, ਸਮਕਾਲੀ ਪੰਜਾਬੀ ਸਾਹਿਤ ਦੀਆਂ ਜਿਹੜੀਆਂ ਪ੍ਰਵਿਰਤੀਆਂ ਹੈਗੀਆਂ ਨੇ, ਉਹ ਕਿਹੜੀਆਂ-ਕਿਹੜੀਆਂ ਨੇ, ਜਿਸ ਦੇ ਵਿੱਚ ਪਹਿਲੀ ਪ੍ਰਵਿਰਤੀ ਦੀ ਗੱਲ ਕੀਤੀ ਹੋਈ ਹੈ ਯਥਾਰਥਵਾਦੀ ਪ੍ਰਵਿਰਤੀ। ਸਮਕਾਲੀ ਦੇ ਨਾਲ ਅਗਰ ਤੁਸੀਂ ਰਿਲੇਟ ਕਰ ਸਕਦੇ ਹੋ, ਮਤਲਬ ਅੱਜ ਕੱਲ੍ਹ ਦੇ ਵਿੱਚ ਜਿਹੜੀਆਂ ਪ੍ਰਵਿਰਤੀਆਂ ਚੱਲ ਰਹੀਆਂ ਸੀ, ਅਸੀਂ ਜਿਹੜਾ ਹੈਗਾ ਇੱਕ ਸਟੈਪ ਹੋਰ ਅੱਗੇ ਚੱਲ ਗਏ ਹਾਂ ਜਦੋਂ ਇਹ ਸਾਨੂੰ ਮਟੀਰੀਅਲ ਮਿਲਿਆ ਹੋਇਆ ਹੈ। ਮੀਨਸ ਕਹਿ ਸਕਦੇ ਹੋ ਕਿ ਕਿਤਾਬਾਂ ਜਿਹੜੀਆਂ ਨੇ ਅੱਗੇ ਤੋਂ ਅੱਗੇ ਲਿਖੀਆਂ ਜਾ ਰਹੀਆਂ ਨੇ, ਬਟ ਕੀ ਗਏ ਅਜੇ ਉਹ ਕਿਤਾਬਾਂ ਜਿਹੜੀਆਂ ਨੇ ਅਜੇ ਤੱਕ ਸਾਡੇ ਤੱਕ ਪਹੁੰਚਣ ਦੇ ਵਿੱਚ ਉਹਨਾਂ ਨੂੰ ਥੋੜ੍ਹੀ ਜਿਹੀ ਦੇਰ ਹੈ। ਬਟ ਉਹਨਾਂ ਦੇ ਅਕੋਰਡਿੰਗ ਜਿਹੜਾ ਸਾਡੇ ਕੋਲ ਜੋ ਮਟੀਰੀਅਲ ਹੈ, ਉਸ ਦੇ ਅਕੋਰਡਿੰਗ ਸਮਕਾਲੀ ਪ੍ਰਵਿਰਤੀਆਂ ਦੇ ਵਿੱਚ ਜਿਹੜੀਆਂ ਜਿਹੜੀਆਂ ਪ੍ਰਵਿਰਤੀਆਂ ਨੇ, ਉਸ ਦੇ ਵਿੱਚ ਪਹਿਲੀ ਕੀ ਹੈ? ਯਥਾਰਥਵਾਦੀ ਪ੍ਰਵਿਰਤੀ। ਤੇ ਇਸ ਦਾ ਜਿਹੜਾ ਆਰੰਭ ਹੋਇਆ ਸੀ, ਉਹ 19ਵੀਂ ਸਦੀ ਦੇ ਵਿੱਚ ਹੋਇਆ ਸੀ। ਪ੍ਰਥਮ ਜਿਹੜਾ ਪ੍ਰਯੋਗ ਹੈਗਾ ਸੀ ਇਸ ਦਾ ਕੀਤਾ ਸੀ ਫਰਾਂਸੀਸੀ ਜਿਹੜੇ ਚਿੱਤਰਕਾਰ ਹੈਗੇ ਸੀ ਕੂਰਬੇ ਨੇ। ਉਹਨਾਂ ਨੇ 1858 ਦੇ ਵਿੱਚ ਜਿਹੜਾ ਹੈਗਾ ਸੀ ਇਸ ਦੀ ਜਿਹੜੀ ਵਰਤੋਂ ਕੀਤੀ ਸੀ ਆਪਣੀ, ਉਹਨਾਂ ਨੇ ਇੱਕ ਆਰਟ ਦੇ ਵਿੱਚ ਇਸ ਦੇ ਬਾਰੇ ਗੱਲ ਕੀਤੀ ਸੀ। ਉਸ ਤੋਂ ਅਗਲੇ ਵਰ੍ਹੇ ਹੀ ਇਸ ਦੇ ਬਾਰੇ ਫਲਾਬੇਅਰ ਜਿਹੜੇ ਹੈਗੇ ਸੀ, ਉਹਨਾਂ ਦਾ ਜਿਹੜਾ ਨਾਵਲ ਹੈਗਾ ਸੀ ਮਦਾਮ ਬਵੇਰੀ ਦੇ ਵਿੱਚ ਸਾਨੂੰ ਇਹ ਦੇਖਣ ਨੂੰ ਮਿਲੀ ਪ੍ਰਵਿਰਤੀ, ਤੇ ਜਿਸ ਤੋਂ ਹੀ ਇਹ ਜਿਹੜੀ ਪ੍ਰਵਿਰਤੀ ਸੀ ਜ਼ਿਆਦਾ ਜਿਹੜੀ ਹੈਗੀ ਆ ਪ੍ਰਸਿੱਧ ਹੋਏ ਸੀ।
ਹੁਣ ਯਥਾਰਥ ਦਾ ਇੱਥੇ ਅਰਥ ਕੀ ਦੱਸਿਆ ਗਿਆ ਹੈ ਕਿ ਜੀਵਨ ਦੇ ਇਨ ਬਿਨ ਜਿਹੜੇ ਵੇਰਵੇ ਹੈਗੇ ਨੇ, ਉਹਨਾਂ ਨੂੰ ਅਸੀਂ ਪੇਸ਼ ਕਰਨਾ। ਇਹ ਅਸੀਂ ਯਥਾਰਥ ਦੇ ਬਾਰੇ ਜਿਹੜਾ ਹੈਗਾ ਵਾ, ਸਿੰਪਲ ਵਰਡਸ ਦੇ ਵਿੱਚ ਅਗਰ ਮੀਨਿੰਗ ਦੇ ਵਿੱਚ ਲਿਆ ਜਾਏ ਤਾਂ ਇਹ ਸਾਨੂੰ ਮਤਲਬ ਨਿਕਲਦਾ ਹੈਗਾ ਵਾ। ਕੂਰਬੇ ਨੇ ਪ੍ਰਕਿਰਤੀਵਾਦ ਨੂੰ ਵੀ ਜਨਮ ਦਿੱਤਾ ਸੀ। ਹੁਣ ਕੂਰਬੇ ਜਿਹੜੇ ਹੈਗੇ ਸੀ, ਇੱਕ ਤੁਸੀਂ ਯਥਾਰਥਵਾਦੀ ਪ੍ਰਵਿਰਤੀ ਨਾਲ ਉਹਨਾਂ ਨੂੰ ਜੋੜ ਸਕਦੇ ਹੋ। ਸੈਕਿੰਡ ਜਿਹੜੀ ਪ੍ਰਵਿਰਤੀ ਦੇ ਨਾਲ ਤੁਸੀਂ ਉਹਨਾਂ ਨੂੰ ਜੋੜ ਸਕਦੇ ਹੋ, ਉਹ ਹੈਗਾ ਸੀ ਪ੍ਰਕਿਰਤਿਕਵਾਦ ਜਿਹੜਾ ਸੀ, ਉਹਨਾਂ ਨੂੰ ਵੀ ਉਹਨਾਂ ਨੇ ਜਨਮ ਦਿੱਤਾ ਸੀ। ਤੇ ਇਹ ਜਿਹੜਾ ਦੌਰ ਸੀ, ਉਸ ਦੌਰ ਦਾ ਸਭ ਤੋਂ ਜਿਹੜੇ ਪ੍ਰਮੁੱਖ ਪ੍ਰਵਕਤਾ ਹੈਗੇ ਸੀ, ਉਹ ਹੈਗੇ ਸੀ ਉਸ ਸਮੇਂ ਐਮਿਲੇ ਜ਼ੋਲਾ। ਨਾਮ ਜਿਹੜੇ ਹੈਗੇ ਨੇ ਵੈਸਟਰਨ ਰਾਈਟਰਸ ਦੇ ਯਾਦ ਰੱਖਿਓ। ਯਥਾਰਥਵਾਦ ਦੇ ਨੇ ਨਾਵਲ ਤੇ ਨਾਟਕ ਜਿਹੜਾ ਉਸ ਸਮੇਂ, ਦੇਖੋ, ਪੱਛਮ ਦੇ ਵਿੱਚ ਨਾਵਲ ਤੇ ਨਾਟਕ ਦੋ ਹੀ ਚੀਜ਼ਾਂ ਇਹੋ ਜਿਹੀਆਂ ਸੀ ਜੋ ਕਿ ਸਭ ਤੋਂ ਜ਼ਿਆਦਾ ਵੇਖੀਆਂ ਜਾਂਦੀਆਂ ਸੀ ਤੇ ਸਭ ਤੋਂ ਜ਼ਿਆਦਾ ਪੜ੍ਹੀਆਂ ਜਾਂਦੀਆਂ ਸੀ। ਸੋ ਜੋ ਵੀ ਉੱਥੇ ਵਾਦ ਪੈਦਾ ਹੋਇਆ, ਸਭ ਤੋਂ ਪਹਿਲਾਂ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਯੂਜ਼ ਕੀਤਾ ਆਪਣੇ ਆਪ ਨੂੰ ਦਿਖਾਉਣ ਵਾਸਤੇ, ਤੇ ਇਹੋ ਚੀਜ਼ ਯਥਾਰਥਵਾਦ ਨੇ ਯੂਜ਼ ਕੀਤੀ ਸੀ। ਨਾਵਲ ਤੇ ਨਾਟਕ ਨੂੰ ਯੂਜ਼ ਕੀਤਾ ਤੇ ਆਪਣੀ ਭੂਮਿਕਾ ਇਸ ਦੇ ਵਿੱਚ ਉਹਨਾਂ ਨੇ ਦਿਖਾਈ। ਫਰਾਂਸ, ਰੂਸ ਤੇ ਇੰਗਲੈਂਡ ਦੇ ਜਿਹੜੇ ਨਾਵਲਕਾਰਾਂ ਨੇ ਇਸ ਪ੍ਰਵਿਰਤੀ ਦੇ ਵਿਕਾਸ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਹੈਗੀ ਸੀ ਭੂਮਿਕਾ ਨਿਭਾਈ ਸੀ। ਹੁਣ ਅਗਰ ਪੰਜਾਬੀ ਲੇਖਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਜਾਏ ਤਾਂ ਸਾਨੂੰ ਇਸ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬੀ ਗਲਪ ਦੀ ਗੱਲ ਕਰਦੇ ਹਾਂ, ਜਿਸ ਦੇ ਵਿੱਚ ਨਾਨਕ ਸਿੰਘ, ਜਸਵੰਤ ਸਿੰਘ, ਕਰਤਾਰ ਸਿੰਘ ਦੁੱਗਲ ਤੇ ਸੋਹਣ ਸਿੰਘ ਸੀਤਲ ਜਿਹੜੇ ਸੀ, ਉਹ ਪੰਜਾਬੀ ਲੇਖਕ ਹੈਗੇ ਸੀ, ਜਿਨ੍ਹਾਂ ਨੇ ਯਥਾਰਥਵਾਦੀ ਜਿਹੜੀ ਪ੍ਰਵਿਰਤੀ ਹੈਗੀ ਸੀ, ਉਹਨੂੰ ਅਪਣਾਇਆ ਸੀ। ਕਹਾਣੀ ਦੇ ਅਗਰ ਖੇਤਰ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ ਹਰੀ ਸਿੰਘ ਦਿਲਬਰ, ਕੁਲਵੰਤ ਸਿੰਘ ਵਿਰਕ, ਬਲਵੰਤ ਗਾਰਗੀ ਮਿਲਦੇ ਨੇ। ਨਾਟਕ ਦੇ ਖੇਤਰ ਦੇ ਵਿੱਚ ਆਈ ਸੀ ਨੰਦਾ, ਹਰਚਰਨ ਸਿੰਘ, ਗੁਰਚਰਨ ਸਿੰਘ ਜਸੂਸਾ ਮਿਲਦੇ ਨੇ। ਨੈਕਸਟ ਪ੍ਰਵਿਰਤੀ ਜਿਹੜੀ ਸਾਡੇ ਕੋਲ ਮਿਲਦੀ ਹੈਗੀ ਆ, ਉਹ ਹੈਗੀ ਆ ਪ੍ਰਗਤੀਵਾਦੀ ਪ੍ਰਵਿਰਤੀ। ਪ੍ਰਗਤੀ ਦਾ ਤੁਹਾਨੂੰ ਪਤਾ ਹੀ ਹੈ ਕੀ ਹੈਗਾ ਹੈ ਕਿ ਤਰੱਕੀ ਦੇ ਰਾਹ ਦੇ ਉੱਤੇ ਲੋਕਾਂ ਨੂੰ ਲੈ ਕੇ ਜਾਣਾ। ਤੇ ਉਸ ਸਮੇਂ ਇਹ ਚੀਜ਼ ਜਿਹੜੀ ਹੈਗੀ ਸੀ, ਕਾਫੀ ਜ਼ੋਰਾਂ ਸ਼ੋਰਾਂ ਦੇ ਉੱਤੇ ਚੱਲਦੀ ਪਈ ਸੀ। ਜਨਮ ਇਸ ਦਾ ਹੋਇਆ ਸੀ 1935 ਦੇ ਵਿੱਚ ਪੈਰਿਸ ਵਿਖੇ। ਤੁਹਾਨੂੰ ਪਤਾ ਹੀ ਹੈ ਇਸ ਦਾ ਜਿਹੜਾ ਹੈਗਾ ਵਾ ਇੰਟਰੋ ਕਿ ਉੱਥੇ ਇੱਕ ਕਾਨਫਰੰਸ ਹੋਈ ਸੀ, ਜਿਸ ਦੇ ਵਿੱਚ ਸਾਰੇ ਜਣੇ ਜਿਹੜੇ ਹੈਗੇ ਸੀ ਉਹਨਾਂ ਨੇ ਭਾਗ ਲਿਆ ਸੀ, ਜਿਸ ਦੇ ਵਿੱਚ ਜਿਹੜੇ ਹੈਗੇ ਸੀ ਸਾਡੇ ਕੋਲ ਈ.ਐਮ. ਫਾਸਟਰ ਜਿਹੜੇ ਹੈਗੇ ਸੀ, ਰੋਮਾਂ ਰੋਲਾਂ ਸੀ, ਇਸ ਤੋਂ ਇਲਾਵਾ ਗੋਰਕੀ ਜਿਹੜੇ ਸੀ, ਇਹ ਸ਼ਾਮਿਲ ਹੋਏ ਸੀ। ਇਸ ਦੀ ਵੇਖਾ ਵੇਖੀ ਭਾਰਤ ਦੇ ਵਿੱਚ ਵੀ ਲਖਨਊ ਦੇ ਵਿਖੇ ਕਾਨਫਰੰਸ ਹੋਈ ਸੀ। ਮੈਂ ਸ਼ਾਰਟ ਦੇ ਵਿੱਚ ਲਿਖਿਆ ਹੈ, ਬਾਕੀ ਤੁਹਾਨੂੰ ਪਤਾ ਹੀ ਹੈ, ਤੁਸੀਂ ਆਲਰੇਡੀ ਕਾਫੀ ਪੜ੍ਹਿਆ ਹੋਇਆ ਇਸ ਦੇ ਬਾਰੇ, ਕੁਝ ਸਮਝਾਉਣ ਦੀ ਔਰ ਲੋੜ ਨਹੀਂ ਹੈਗੀ। ਸੋ ਇਸ ਦੇ ਵਿੱਚ ਸਾਡੇ ਕੋਲ ਜਿਹੜੇ ਮੇਨ ਮਿਲਦੇ ਹੈਗੇ ਨੇ, ਉਹਦੇ ਵਿੱਚ ਮੁਨਸ਼ੀ ਪ੍ਰੇਮ ਚੰਦ ਸੀ, ਫੈਜ਼ ਅਹਿਮਦ ਫੈਜ਼ ਸੀ, ਕ੍ਰਿਸ਼ਨ ਚੰਦਰ ਸੀ, ਮੁਲਕ ਰਾਜ ਆਨੰਦ ਤੇ ਨੈਕਸਟ ਜਿਹੜੇ ਹੈਗੇ ਸੀ ਸਾਡੇ ਕੋਲ ਰਜਿੰਦਰ ਸਿੰਘ ਬੇਦੀ ਸੀ, ਜਿਹੜੇ ਕਿ ਇਸ ਕਾਨਫਰੰਸ ਦੇ ਵਿੱਚ ਜਿਹੜੇ ਭਾਰਤ ਦੇ ਵਿੱਚ ਹੋਈ ਸੀ, ਉਸ ਦੇ ਵਿੱਚ ਸ਼ਾਮਲ ਹੋਏ ਸੀ। ਹੁਣ ਪੰਜਾਬੀ ਕਵੀ ਜਿਹੜੇ ਹੈਗੇ ਸੀ ਜੋ ਪ੍ਰਗਤੀਵਾਦ ਦੇ ਨਾਲ ਰਿਲੇਟਡ ਸੀ, ਜਿਸ ਦੇ ਵਿੱਚ ਸਾਡੇ ਕੋਲ ਜਗਤਾਰ ਮਿਲਦੇ ਨੇ, ਹਰਭਜਨ ਸਿੰਘ ਹੁੰਦਲ, ਪ੍ਰੀਤਮ ਰਾਹੀ, ਮੋਹਨਜੀਤ, ਗੁਰਭਜਨ ਗਿੱਲ, ਸੁਰਜੀਤ ਪਾਤਰ, ਧਰਮ ਕੰਮਿਆਣਾ, ਹਰਮੰਦਰ ਸਿੰਘ ਕੁਹਾਰਵਾਲਾ, ਇਸ ਤੋਂ ਇਲਾਵਾ ਸੁਖਵਿੰਦਰ ਕੰਬੋਜ, ਸੁਖਵਿੰਦਰ ਅੰਮ੍ਰਿਤ, ਹਰਨੇਕ ਸਿੰਘ ਕੋਮਲ, ਹਰਮੀਤ ਵਿਦਿਆਰਥੀ ਤੇ ਤੇਜਵੰਤ ਸਿੰਘ ਮਾਨ, ਜੋ ਕਿ ਪੰਜਾਬੀ ਕਵੀ ਸੀ। ਗਲਪ ਦੇ ਖੇਤਰ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ ਜਸਵੰਤ ਸਿੰਘ ਕੰਵਲ ਮਿਲਦੇ ਨੇ, ਸੋਹਣ ਸਿੰਘ ਸੀਤਲ, ਕਰਮਜੀਤ ਕੁੱਸਾ, ਓਮ ਪ੍ਰਕਾਸ਼ ਕਾਸੋ, ਰਾਮ ਸਰੂਪ ਅਣਖੀ ਤੇ ਮਿੱਤਰ ਸੈਨ ਮੀਤ ਨਾਵਲਕਾਰ ਨੇ, ਜਿਨ੍ਹਾਂ ਨੇ ਇਸ ਦੇ ਵਿੱਚ ਭੂਮਿਕਾ ਨਿਭਾਈ ਸੀ। ਕਹਾਣੀ ਦੇ ਖੇਤਰ ਦੇ ਵਿੱਚ ਸਾਡੇ ਕੋਲ ਪ੍ਰੋਫੈਸਰ ਗੁਰਦਿਆਲ ਸਿੰਘ, ਗੁਲਜ਼ਾਰ ਸਿੰਘ ਸੰਧੂ, ਮੋਹਨ ਭੰਡਾਰੀ, ਅਜੀਤ ਕੌਰ, ਬਚਿੰਤ ਕੌਰ, ਗੁਰਭਜਨ ਸਿੰਘ ਭੁੱਲਰ, ਸੁਖਵੰਤ ਕੌਰ ਮਾਨ, ਬਲਦੇਵ ਸਿੰਘ ਧਾਲੀਵਾਲ, ਦੇਸ਼ ਰਾਜ ਕਾਲੀ, ਭਗਵੰਤ ਰਸੂਲਪੁਰੀ, ਜਸਬੀਰ ਕਲਸੀ, ਸਵਰਨ ਚੰਦਰ, ਜਸਵਿੰਦਰ ਅੰਮ੍ਰਿਤ ਅਤੇ ਹਰਜਿੰਦਰ ਸਿੰਘ ਸੁਰੇਵਾਲੀਆ ਜਿਹੜੇ ਸੀ, ਉਹਨਾਂ ਨੇ ਕਹਾਣੀ ਦੇ ਖੇਤਰ ਦੇ ਵਿੱਚ ਕੰਮ ਕੀਤਾ ਸੀ। ਨੈਕਸਟ ਜਿਹੜੇ ਹੈਗੇ ਨੇ ਸਾਡੇ ਕੋਲ ਨਾਟਕ ਦੇ ਵਿੱਚ ਦੇਖਿਆ ਜਾਵੇ ਤਾਂ ਗੁਰਸ਼ਰਨ ਸਿੰਘ ਆ ਗਏ, ਚਰਨਦਾਸ ਸਿੱਧੂ ਆ ਗਏ, ਅਜਮੇਰ ਸਿੰਘ ਔਲਖ ਆ ਗਏ, ਦਵਿੰਦਰ ਦਮਨ ਆ ਗਏ ਤੇ ਸਵਰਾਜ ਬੀਰ ਆ ਗਏ। ਨੈਕਸਟ ਪ੍ਰਵਿਰਤੀ ਹੈਗੀ ਆ ਪ੍ਰਯੋਗਵਾਦੀ। ਪ੍ਰਯੋਗਵਾਦੀ ਪ੍ਰਵਿਰਤੀ ਦੇ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਉਸ ਸਮੇਂ ਇਹ ਚੀਜ਼ਾਂ ਸੀ ਕਿ ਹਰ ਇੱਕ ਚੀਜ਼ ਜਿਹੜੀ ਹੈਗੀ ਸੀ ਲੇਖਕਾਂ ਨੇ ਅਜ਼ਮਾ ਕੇ ਦੇਖ ਲਈ, ਹਰ ਇੱਕ ਖੇਤਰ ਦੇ ਵਿੱਚ ਕੰਮ ਕਰ ਲਿਆ, ਚਾਹੇ ਰੂਪਕ ਦੇ ਵਿੱਚ ਹੋਵੇ, ਹਰ ਇੱਕ ਚੀਜ਼ ਨੂੰ ਯੂਜ਼ ਕਰ ਲਈ। ਹੁਣ ਰਹਿ ਕੀ ਗਿਆ? ਹੁਣ ਉਹਨਾਂ ਨੂੰ ਇਹ ਹੋਇਆ ਕਿ ਸਾਨੂੰ ਕੁਛ ਨਵਾਂ ਦੇਖਣਾ ਚਾਹੀਦਾ, ਕੁਛ ਨਵਾਂ ਪ੍ਰਯੋਗ ਕਰਨਾ ਚਾਹੀਦਾ ਹੈਗਾ ਵਾ। ਸੋ ਜਦੋਂ ਉਹਨਾਂ ਨੇ ਪ੍ਰਯੋਗ ਕਰਨੇ ਸ਼ੁਰੂ ਕਰ ਦਿੱਤੇ, ਸਾਹਿਤ ਦੇ ਖੇਤਰ ਵਿੱਚ ਕੁਛ ਨਵੀਆਂ ਚੀਜ਼ਾਂ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ, ਚਾਹੇ ਉਹ ਰੂਪਕ ਪੱਖ ਤੋਂ ਹੋਵੇ ਜਾਂ ਫਿਰ ਵਿਸ਼ੇ ਦੇ ਪੱਖ ਤੋਂ, ਤਾਂ ਇਹ ਜਿਹੜੀ ਧਾਰਾ ਹੈਗੀ ਸੀ, ਇਹ ਪ੍ਰਯੋਗਵਾਦੀ ਧਾਰਾ ਦੇ ਨਾਲ ਰਿਲੇਟਡ ਹੋ ਗਈ। ਤੇ ਇਸ ਦਾ ਆਰੰਭ ਹੋਇਆ ਸੀ ਜਦੋਂ ਪ੍ਰਗਤੀਵਾਦੀ ਧਾਰਾ ਜਦੋਂ ਹੈਗੀ ਸੀ, ਉਹ ਵਿਗਠਨ ਦੇ ਵਿੱਚ ਆਈ ਸੀ। ਪ੍ਰਯੋਗਵਾਦ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਕਵੀਆਂ ਦੇ ਬਾਰੇ ਪੜਾਂਗੇ, ਜਿਸ ਦੇ ਵਿੱਚ ਸਾਨੂੰ ਵਨੀਤਾ, ਸੁਖਵਿੰਦਰ ਅੰਮ੍ਰਿਤ, ਅਨੂ ਬਾਲਾ, ਦਰਸ਼ਨ ਬੁੱਟਰ, ਅਮਰਜੀਤ ਕੌਂਕੇ ਤੇ ਗੁਰਤੇਜ ਕੁਹਾਰਵਾਲਾ ਜਿਹੜੇ ਮਿਲਦੇ ਨੇ। ਗਲਪ ਦੇ ਖੇਤਰ 'ਚ ਦਲੀਪ ਕੌਰ ਟਿਵਾਣਾ, ਨਿਰੰਜਨ ਤਸਨੀਮ, ਅਜੀਤ ਕੌਰ, ਪ੍ਰੇਮ ਪ੍ਰਕਾਸ਼, ਉਸ ਤੋਂ ਇਲਾਵਾ ਜਸਬੀਰ ਭੁੱਲਰ, ਜਿੰਦਰ, ਜੋਗਿੰਦਰ ਸਿੰਘ ਨਿਰਾਲਾ, ਦੇਸ਼ ਰਾਜ ਕਾਲੀ, ਭਗਵੰਤ ਰਸੂਲਪੁਰੀ, ਕੇ.ਐਲ. ਗਰਗ ਤੇ ਨਿੰਦਰ ਗਿੱਲ ਜਿਹੜੇ ਹੈਗੇ ਨੇ ਉਹ ਸ਼ਾਮਿਲ ਮਿਲਦੇ ਨੇ। ਰੰਗਮੰਚ ਯਾਨੀ ਕਿ ਨਾਟਕ ਦੇ ਖੇਤਰ 'ਚ ਸਾਨੂੰ ਆਤਮਜੀਤ, ਪਾਲੀ, ਭੁਪਿੰਦਰ, ਕੇਵਲ ਧਾਲੀਵਾਲ, ਸਵਰਾਜ ਬੀਰ, ਸਤੀਸ਼ ਵਰਮਾ, ਰਾਣੀ ਬਲਬੀਰ, ਨੀਤਾ ਮਹਿੰਦਰਾ, ਕਿਰਤੀ ਕਿਰਪਾਲ ਤੇ ਜਤਿੰਦਰ ਬਰਾੜ ਮਿਲਦੇ ਨੇ। ਨੈਕਸਟ ਪ੍ਰਵਿਰਤੀ ਸਾਨੂੰ ਜਿਹੜੀ ਮਿਲਦੀ ਹੈਗੀ ਹੈ, ਉਹ ਹੈਗੀ ਆ ਆਧੁਨਿਕਤਾਵਾਦੀ ਪ੍ਰਵਿਰਤੀ। ਹੁਣ ਆਧੁਨਿਕਤਾਵਾਦੀ ਪ੍ਰਵਿਰਤੀ ਕੀ ਹੈਗੀ ਸੀ ਕਿ ਆਧੁਨਿਕ ਜਿਹੜਾ ਦੌਰ ਸ਼ੁਰੂ ਹੋਇਆ ਸੀ ਤੇ ਇਹ ਕੀ ਹੈਗਾ ਸੀ, ਪੂੰਜੀਵਾਦ ਨਿਜ਼ਾਮ ਦੇ ਦਬਾਵਾਂ ਇਸ ਤੋਂ ਇਲਾਵਾ ਛਟਪਟਾਹਟ, ਬੇਚੈਨੀ ਆਦਿ ਨੂੰ ਬਿਆਨ ਕਰਦੀ ਪ੍ਰਵਿਰਤੀ ਸੀ। ਮੀਨਸ ਕੀ ਹੈਗਾ ਸੀ, ਜਦੋਂ ਪੂੰਜੀਵਾਦ ਆਇਆ, ਪੂੰਜੀਵਾਦ ਦੇ ਕਰਕੇ ਜੋ ਦਬਾਅ ਆਏ ਤੇ ਆਮ ਜਿਹੜਾ ਪਰਸਨ ਸੀ ਉਸਨੂੰ ਜਿਹੜੀ ਛਟਪਟਾਹਟ, ਬੇਚੈਨੀ, ਇਹ ਸਭ ਕੁਝ ਜਿਹੜੀ ਉਹਨੂੰ ਲੱਗੀ, ਉਹ ਇਸ ਨੂੰ ਬਿਆਨ ਕਰਦੀ ਆਧੁਨਿਕਤਾਵਾਦੀ ਪ੍ਰਵਿਰਤੀ ਸਾਨੂੰ ਮਿਲਦੀ ਹੈ। ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਕਵੀ ਹੈਗੇ ਸੀ ਜੋ ਇਸ ਦੇ ਨਾਲ ਰਿਲੇਟਡ ਜਿਨ੍ਹਾਂ ਨੇ ਲਿਖਿਆ ਸੀ, ਉਹ ਹੈਗੇ ਸੀ ਰਵਿੰਦਰ ਰਵੀ, ਅਜਾਇਬ ਕਮਲ, ਚਰਨ ਸਿੰਘ ਕੈਨੇਡਾ ਦੇ ਵਿੱਚ ਹੈਗੇ ਸੀ, ਇਹ ਉਹ ਵਾਲੇ ਕੈਨੇਡਾ ਵਾਲੇ ਨੇ। ਇਸ ਤੋਂ ਇਲਾਵਾ ਅਮਰਜੀਤ ਕੌਂਕੇ ਆ ਗਏ ਨੇ। ਉਸ ਤੋਂ ਇਲਾਵਾ ਨੈਕਸਟ ਜਿਹੜਾ ਹੈਗਾ ਵਾ, ਗਲਪ ਦੇ ਖੇਤਰ ਦੇ ਵਿੱਚ ਸਾਡੇ ਕੋਲ ਨਿਰੰਜਨ ਤਸਨੀਮ ਮਿਲਦੇ ਨੇ, ਮਨਮੋਹਨ ਬਾਵਾ ਮਿਲਦੇ ਨੇ, ਨਛੱਤਰ ਬਰਾੜ ਮਿਲਦੇ ਨੇ, ਪ੍ਰੇਮ ਪ੍ਰਕਾਸ਼, ਹਰਜੀਤ ਅਟਵਾਲ ਤੇ ਵੀਨਾ ਵਰਮਾ ਮਿਲਦੇ ਨੇ। ਨੈਕਸਟ ਜਿਹੜਾ ਹੈਗਾ ਹੈ, ਸਾਡੇ ਕੋਲ ਉੱਤਰ ਆਧੁਨਿਕਤਾਵਾਦੀ ਪ੍ਰਵਿਰਤੀ ਮਿਲਦੀ ਹੈ ਤੇ ਇਹ ਜਿਹੜੀ ਤੁਹਾਨੂੰ ਪਤਾ ਹੀ ਹੈ ਕਿ ਉੱਤਰ ਜਦੋਂ ਲੱਗਿਆ ਹੁੰਦਾ ਹੈ, ਉਹ ਕਦੀ ਵੀ ਪੋਜ਼ੀਟਿਵ ਦੇ ਵਿੱਚ ਨਹੀਂ ਆਉਂਦੀ, ਹਮੇਸ਼ਾ ਨੈਗੇਟਿਵ ਦੇ ਵਿੱਚ ਹੀ ਆਉਂਦੀ ਹੈ, ਮੀਨਸ ਅਗਲੇ ਦੇ ਉਲਟ ਹੀ ਆਉਂਦੀ ਹੈ। ਤੇ ਆਧੁਨਿਕਤਾਵਾਦ ਦੇ ਉਲਟ ਜਿਹੜੀ ਇਸ ਪ੍ਰਵਿਰਤੀ ਨੂੰ ਲੈ ਕੇ ਆਏ ਨੇ ਤੇ ਉਹਨਾਂ ਨੇ ਇਸ ਨੂੰ ਨਾਮ ਦਿੱਤਾ ਸੀ ਉੱਤਰ ਆਧੁਨਿਕਤਾਵਾਦੀ ਪ੍ਰਵਿਰਤੀ। ਹੁਣ ਦੇਖੋ, ਆਧੁਨਿਕਤਾਵਾਦ ਜਿਹੜਾ ਹੈਗਾ ਸੀ, ਉਹ ਬੌਧਿਕ ਤੇ ਜਾਗਰੂਕ ਲੋਕਾਂ ਦੀ ਜੀਵਨ ਦ੍ਰਿਸ਼ਟੀ ਪ੍ਰਗਟ ਕਰਦਾ ਸੀ। ਆਧੁਨਿਕਤਾਵਾਦ ਦੇ ਵਿੱਚ ਕੀ ਹੈਗਾ ਸੀ? ਦੇਖੋ, ਉਸ ਸਮੇਂ ਲੋਕੀ ਜਿਹੜੇ ਹੈਗੇ ਸੀ ਜਾਗਰੂਕ ਹੋ ਚੁੱਕੇ ਸੀ, ਉਹਨਾਂ ਦੀ ਬੌਧਿਕ ਦ੍ਰਿਸ਼ਟੀ ਸੀ, ਮੀਨਸ ਉਹ ਦਿਮਾਗ ਦੇ ਨਾਲ ਸੋਚਣ ਲੱਗ ਪਏ ਸੀ। ਜਿਉਂ ਜਿਉਂ ਅੱਗੇ ਅਸੀਂ ਵੱਧਦੇ ਗਏ ਵਾਦ ਦੇ ਵਿੱਚ, ਲੋਕਾਂ ਨੂੰ ਸਮਝ ਆਉਣੀ ਸ਼ੁਰੂ ਹੋ ਗਈ ਸੀ ਕਿ ਕਿਹੜੀਆਂ ਚੀਜ਼ਾਂ ਉਹਨਾਂ ਵਾਸਤੇ ਸਹੀ ਸੀ, ਕਿਹੜੀਆਂ ਚੀਜ਼ਾਂ ਉਹਨਾਂ ਵਾਸਤੇ ਗਲਤ ਸੀ। ਸੋ ਇਹੋ ਜਿਹੜੀ ਪ੍ਰਵਿਰਤੀ ਹੈਗੀ ਸੀ ਆਧੁਨਿਕਤਾਵਾਦ ਵਾਲੀ, ਇਹ ਬੌਧਿਕ ਤੇ ਜਾਗਰੂਕ ਲੋਕਾਂ ਦੇ ਨਾਲ ਰਿਲੇਟਡ ਸੀ। ਇਸ ਦੇ ਉਲਟ ਜਦੋਂ ਉੱਤਰ ਆਧੁਨਿਕਤਾਵਾਦ ਵਾਲੀ ਪ੍ਰਵਿਰਤੀ ਆਈ ਤੇ ਇਹ ਸਿਰਫ ਖਪਤਕਾਰੀ ਜਿਹੜੇ ਰੁਚੀਆਂ ਦੇ ਮਾਲਕ ਸੀ, ਉਹਨਾਂ ਦੀ ਜੀਵਨ ਦ੍ਰਿਸ਼ਟੀ ਦੇ ਨਾਲ ਹੀ ਰਿਲੇਟਡ ਇਹ ਪ੍ਰਵਿਰਤੀ ਸਾਨੂੰ ਦੇਖਣ ਨੂੰ ਮਿਲਦੀ ਹੈਗੀ ਹੈ। ਇਸ ਤੋਂ ਇਲਾਵਾ ਆਧੁਨਿਕਵਾਦ ਜਿਹੜਾ ਹੈਗਾ ਸੀ, ਇਹ ਮੌਲਿਕ ਤੇ ਵਿਲੱਖਣ ਰਚਨਾ ਸ਼ੈਲੀਆਂ ਦੀ ਵਰਤੋਂ ਕਰਦਾ ਸੀ। ਦੇਖੋ, ਇਸ ਦੇ ਵਿੱਚ ਹਰ ਇੱਕ ਚੀਜ਼ ਜਿਹੜੀ ਮੌਲਿਕ ਸੀ, ਮੀਨਸ ਕੀ ਹੈਗੀ ਸੀ, ਹਰ ਇੱਕ ਤੋਂ ਅਲੱਗ ਦਿਖਾਉਣੀ, ਵਿਲੱਖਣ ਜਿਹੜੀਆਂ ਹੈਗੀਆਂ ਸੀ ਤੇ ਇਕੱਲਤਾ ਜਿਹੜੀ ਹੈਗੀ ਸੀ, ਇਸ ਦੇ ਉੱਤੇ ਜ਼ੋਰ ਦਿੱਤਾ ਗਿਆ। ਇਸ ਦੇ ਉਲਟ ਜਿਹੜੀ ਹੈਗੀ ਸੀ ਉੱਤਰ ਆਧੁਨਿਕਤਾਵਾਦ, ਇਹ ਮੌਲਿਕਤਾ ਨੂੰ ਨਹੀਂ ਮੰਨਦੇ ਸੀ, ਹਮੇਸ਼ਾ ਮਿਸ਼ਰਣ ਦੇ ਨਾਲ ਰਿਲੇਟਡ ਚੀਜ਼ਾਂ ਦੇ ਉੱਤੇ ਬਿਲੀਵ ਕਰਦੇ ਸੀ, ਉਹਨਾਂ ਨੂੰ ਨਾਲ ਲੈ ਕੇ ਜਿਹੜੇ ਚੱਲਦੇ ਸੀ। ਹੁਣ ਦੇਖੋ, ਅਗਰ ਅੱਜ ਦੇ ਦੌਰ ਦੇ ਵਿੱਚ ਜਿਹੜੀਆਂ ਪ੍ਰਵਿਰਤੀਆਂ ਹੈਗੀਆਂ ਨੇ, ਉਹ ਕਾਫੀ ਸਾਰੀਆਂ ਪ੍ਰਵਿਰਤੀਆਂ ਅਗਰ ਇਕੱਠੀਆਂ ਕਰਕੇ ਉਹਨੂੰ ਵਰਤਣ ਦੇ ਉੱਤੇ ਕਾਫੀ ਜ਼ਿਆਦਾ ਜ਼ੋਰ ਦਿੰਦੇ ਨੇ। ਸੋ ਇਹ ਉਹੀ ਚੀਜ਼ ਆ ਗਈ ਕਿ ਉੱਤਰ ਆਧੁਨਿਕਤਾਵਾਦ ਸੰਮਿਸ਼ਰਣ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੇ ਸੀ, ਨਾ ਕਿ ਮੌਲਿਕ ਦੇ ਉੱਤੇ। ਇਸ ਤੋਂ ਇਲਾਵਾ ਨੈਕਸਟ ਜਿਹੜਾ ਹੈ ਸਾਡੇ ਕੋਲ ਇਸ ਦੇ ਵਿੱਚ ਮਿਲਦੇ ਹੈਗੇ ਨੇ ਨਾਰੀਵਾਦੀ, ਜਿਹੜੀ ਸਾਨੂੰ ਇੱਕ ਨੈਕਸਟ ਪ੍ਰਵਿਰਤੀ ਮਿਲਦੀ ਹੈ। ਸੋ ਇਹ ਜਿਹੜੀ ਪ੍ਰਵਿਰਤੀ ਹੈਗੀ ਸੀ, 20ਵੀਂ ਸਦੀ ਦੇ ਮੁੱਢਲੇ ਦਹਾਕਿਆਂ ਦੀ ਇੱਕ ਦੇਣ ਸੀ। ਮੈਨੂੰ ਤਾਂ ਲੱਗਦਾ ਅੱਜ ਕੱਲ੍ਹ ਵੀ ਇਹ ਪ੍ਰਵਿਰਤੀ ਜਿਹੜੀ ਹੈਗੀ ਹੈ ਚੱਲਣੀ ਫੇਰ ਚਾਹੀਦੀ ਹੈ, ਕਿਉਂਕਿ ਬਹੁਤ ਕੁਝ ਬੁਰਾ ਹੋ ਰਿਹਾ ਹੈ। ਸੋ ਇਸ ਚੀਜ਼ ਦੀ ਅਜੇ ਫੇਰ ਲੋੜ ਮੇਰਾ ਖਿਆਲ ਪੈ ਚੁੱਕੀ ਹੈ। ਸੋ ਇਹ ਜਿਹੜੀ ਪ੍ਰਵਿਰਤੀ ਸੀ, ਆਧਾਰਸ਼ਿਲਾ ਇਸ ਦੀ ਰੱਖੀ ਹੋਈ ਸੀ ਜਾਨ ਸਟੂਅਰਟ ਗਿੱਲ ਨੇ ਤੇ ਉਹਨਾਂ ਦੀ ਕਿਤਾਬ ਦਾ ਨਾਮ ਵੀ ਮੈਂ ਇੱਥੇ ਦਿੱਤਾ, ਜਿਹੜੀ ਕਿ ਉਹਨਾਂ ਦੀ ਫੇਮਸ ਸੀ ਇਸ ਦੇ ਨਾਲ ਰਿਲੇਟਡ, the ਸਬਜੈਕਸ਼ਨ ਆਫ ਵੂਮਨ, ਜੋ ਕਿ 1869 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਇਸ ਤੋਂ ਇਲਾਵਾ ਨੈਕਸਟ ਸਾਨੂੰ ਇਸ ਦੇ ਵਿੱਚ ਮਿਲਦੇ ਹੈਗੇ ਨੇ ਮਾਰਗਰੇਟ ਡਿਊਲਰ, ਸੌਰੀ, ਫਿਊਲਰ ਜਿਹੜੇ ਹੈਗੇ ਸੀ ਮਿਲਦੇ ਨੇ। ਉਹਨਾਂ ਦੀ ਵੀ ਕਿਤਾਬ Women in the 19th Century ਜਿਹੜੀ ਹੈਗੀ ਆ, ਜਿਹੜੀ ਇਸ ਦੇ ਨਾਲ ਰਿਲੇਟਡ ਫੇਮਸ ਸੀ, ਉਸ ਦੇ ਬਾਰੇ ਵੀ ਲਿਖਿਆ ਸੀ। ਸੋ ਇਹਨਾਂ ਦੋਨਾਂ ਨੇ ਮਿਲ ਕੇ ਕੀ ਹੈਗੇ ਸੀ, ਇਸ ਦੀ ਆਧਾਰਸ਼ਿਲਾ ਜਿਹੜੀ ਹੈਗੀ ਸੀ, ਬੇਸ ਇਸ ਦਾ ਜਿਹੜਾ ਹੈਗਾ ਸੀ, ਉਹਨਾਂ ਨੇ ਰੱਖ ਦਿੱਤਾ ਸੀ। ਨੈਕਸਟ ਸਾਨੂੰ ਇਸ ਦੇ ਵਿੱਚ ਮਿਲਦੇ ਹੈਗੇ ਨੇ ਵਰਜੀਨੀਆ ਵੁਲਫ ਤੇ ਸਿਮੋਨ ਦੀ ਬੋਇਆ। ਤੇ ਇਹਨਾਂ ਨੇ ਕੀ ਕੀਤਾ, ਜਿਹੜੀ ਉਹ ਆਧਾਰਸ਼ਿਲਾ ਰੱਖੀ ਹੋਈ ਸੀ, ਇਸ ਦੇ ਉੱਤੇ ਉਹਨਾਂ ਨੇ ਇੱਕ ਉਸਾਰੀ ਦਾ ਕੰਮ ਕੀਤਾ ਸੀ। ਤੇ ਇੱਥੇ ਮੈਂ Virginia Woolf the Room of One's Own, ਜੋ ਕਿ 1929 ਚ ਪ੍ਰਕਾਸ਼ਿਤ ਹੋਈ, ਉਹਨਾਂ ਦੀ ਕਿਤਾਬ ਦੇ ਬਾਰੇ ਦੱਸਿਆ ਹੈ। ਇਸ ਤੋਂ ਇਲਾਵਾ ਸਿਮੋਨ ਦੀ ਬੋਇਆ ਜਿਹੜੇ ਹੈਗੇ ਸੀ, ਉਹਨਾਂ ਦੀ ਦ ਸੈਕਿੰਡ ਸੈਕਸ, ਜੋ ਕਿ 1949 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ, ਇਸ ਦੇ ਬਾਰੇ ਵੀ ਮੈਂ ਇੱਥੇ ਲਿਖ ਦਿੱਤਾ ਹੈ। ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਜਿਹੜੀ ਹੈਗੀ ਸੀ, ਇਹ ਮੇਰੀ ਐਲਮਨ ਦੀਆਂ ਲਿਖਤਾਂ ਦੇ ਨਾਲ ਜਿਹੜਾ ਨਾਰੀਵਾਦ ਸੀ, ਉਹ ਸ਼ੁਰੂ ਹੋਇਆ ਸੀ। ਕੇਟ ਮਿਲੇਟ, ਐਲਨ ਸ਼ੋਵਾਲਟਰ ਤੇ ਸੂਸਨ ਗੂਬਰ, ਇਹ ਜਿਹੜੇ ਹੈਗੇ ਨੇ ਕਾਫੀ ਫੇਮਸ ਚਰਚਿਤ ਨਾਮ ਜਿਹੜੇ ਹੈਗੇ ਨੇ ਇਸ ਦੇ ਨਾਲ ਰਿਲੇਟਡ ਸਾਨੂੰ ਮਿਲਦੇ ਨੇ। ਪੰਜਾਬੀ ਦੇ ਵਿੱਚ ਅਗਰ ਲੇਖਿਕਾਵਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਸਾਨੂੰ ਸਭ ਤੋਂ ਪਹਿਲਾਂ ਅੰਮ੍ਰਿਤਾ ਪ੍ਰੀਤਮ, ਪ੍ਰਭਜੋਤ ਕੌਰ, ਫਿਰ ਅਜੀਤ ਕੌਰ, ਮਨਜੀਤ ਇੰਦਰਾ, ਪਾਲ ਕੌਰ, ਮਨਜੀਤ ਟਿਵਾਣਾ, ਵਨੀਤਾ ਤੇ ਸੁਖਵਿੰਦਰ ਅੰਮ੍ਰਿਤ ਜਿਹੜੇ ਨੇ ਸਾਨੂੰ ਇਸ ਦੇ ਨਾਲ ਜਿਹੜੇ ਰਿਲੇਟਡ ਦੇਖਣ ਨੂੰ ਲੇਖਿਕਾਵਾਂ ਮਿਲਦੇ ਨੇ। ਸੋ ਇਹ ਹੈਗੀਆਂ ਸੀ ਸਾਡੇ ਕੋਲ ਪ੍ਰਵਿਰਤੀਆਂ ਤੇ ਨਾਲ ਦੇ ਨਾਲ ਇਹਨਾਂ ਦੇ ਨਾਲ ਸੰਬੰਧਿਤ ਜਿਹੜੇ ਸਮਕਾਲੀ ਦੌਰ ਦੇ ਵਿੱਚ ਲਿਖੇ ਗਏ ਨੇ। ਇਸ ਤੋਂ ਇਲਾਵਾ ਹੋਰ ਪ੍ਰਵਿਰਤੀਆਂ ਦੇ ਬਾਰੇ ਥੋੜ੍ਹਾ ਜਿਹਾ ਓਪਨ, ਹੋਰ ਜਿਨ੍ਹਾਂ ਲੇਖਕਾਂ ਨੇ ਕਿਹੜੀਆਂ-ਕਿਹੜੀਆਂ ਰਚਨਾਵਾਂ ਖਾਸ ਕਰ ਤੌਰ 'ਤੇ ਇਸ ਦੇ ਨਾਲ ਲਿਖੀਆਂ ਸੀ, ਉਹ ਅੱਗੇ ਜ਼ਰੂਰ ਦੱਸਾਂਗੀ। ਤੇ ਨਾਲ ਹੀ ਜਿਹੜੇ ਸਾਡੇ ਕੋਲ ਥੋੜ੍ਹਾ ਜਿਹਾ ਰਹਿ ਗਿਆ ਹੈ ਸਾਡੇ ਕੋਲ ਗ੍ਰਾਮਰ ਦਾ ਵਰਕ, ਜਿਸ ਦੇ ਵਿੱਚ ਅਸੀਂ ਸਧਾਰਨ ਵਾਕ ਦੇ ਬਾਰੇ ਮੈਂ ਪੈਟਰਨ ਦਾ ਦੱਸ ਦਿੱਤਾ ਸੀ, ਸੰਯੁਕਤ ਤੇ ਮਿਸ਼ਰਤ ਜਿਹੜਾ ਹੈਗਾ ਸੀ ਉਹ ਰਹਿ ਗਿਆ ਸੀ, ਉਹ ਵੀ ਅਸੀਂ ਨੈਕਸਟ ਪੜਾਂਗੇ। ਨਾਲ ਦੇ ਨਾਲ ਹੋਰ ਟੌਪਿਕ ਵੀ ਇਸ ਦੇ ਨਾਲ ਰਿਲੇਟਡ ਲਿਖਦੀ ਪਈ ਹਾਂ। ਸੋ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਓ, ਜਿਹੜੇ ਦੇਖਦੇ ਪਏ ਹੋ ਪਲੀਜ਼ ਲਾਈਕ ਕਰਕੇ ਜਾਇਆ ਕਰੋ, ਕਿਉਂਕਿ ਜਿਹੜਾ ਸਾਡਾ ਚੈਨਲ ਹੈ ਉਸਦੀ ਗਰੋਥ ਡਿਪੈਂਡ ਕਰਦੀ ਹੈ ਜਿਹੜੇ ਤੁਸੀਂ ਲਾਈਕ ਤੇ ਕਮੈਂਟ ਕਰਦੇ ਹੈਗੇ ਹੋ, ਠੀਕ ਹੈ। ਸੋ ਜ਼ਰੂਰ ਕਰਿਆ ਕਰੋ ਐਂਡ thank you video ਦੇਖਣ ਵਾਸਤੇ।